ਸਾਧ ਸੰਗਤ ਜੀਓ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲੀ ਵਿਸਾਖੀ ਤੇ ਸੰਗਤਾਂ ਨੂੰ ਇਹ ਚੀਜ਼ ਦਾਨ ਕੀਤੀ ਸੀ। ਤੁਹਾਡੀ ਹਰ ਇੱਛਾ ਪੂਰੀ ਹੋਵੇਗੀ ਜੇ ਤੁਸੀਂ ਵਿਸਾਖੀ ਵਾਲੇ ਦਿਨ ਗੁਰੂ ਘਰ ਬੈਠੀ ਸੰਗਤ ਨੂੰ ਇਹ ਦਾਨ ਕਰਦੇ ਹੋ। Dhan Guru Gobind Singh Ji channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਸਾਧ ਸੰਗਤ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅੰਦਰਲੀ ਤ੍ਰਿਸ਼ਨਾ ਬੁਝ ਜਾਏ ਤੇ ਸਾਧ ਸੰਗਤ ਉਦੋਂ ਅੱਧਾ ਕੁ ਜੀਵਨ ਜਿਹੜਾ ਹੈ ਉਹ ਬਦਲ ਜਾਂਦਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਬੁਝ ਗਈ ਤ੍ਰਿਸ਼ਨਾ ਹਰ ਜਸ ਹੈ ਅਘਾਨੇ। ਉਹਨਾਂ ਦੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਬੁਝ ਜਾਂਦੀ ਹੈ, ਉਹ ਪਰਮਾਤਮਾ ਦੀ ਸਿਫਤ ਸਲਾਹ ਵਿੱਚ ਟਿਕ ਕੇ ਮਾਇਆ ਵੱਲੋਂ ਰੱਜੇ ਰਹਿੰਦੇ ਨੇ। ਉਹਨਾਂ ਦੀ ਜਿਹੜੀ ਜੀਵਨ ਸ਼ੈਲੀ ਹੈ ਨਾ, ਉਹ ਬਦਲ ਜਾਂਦੀ ਹੈ। ਜਿਹੜੇ ਭਗਤ ਹੁੰਦੇ ਨੇ, ਭਗਤ ਜਨ ਗੁਰੂ ਦੇ ਪਿਆਰੇ ਹੁੰਦੇ ਨੇ, ਉਹਨਾਂ ਨੂੰ ਮੋਹ ਮਾਇਆ ਨਾਲ ਪਿਆਰ ਨਹੀਂ ਹੁੰਦਾ। ਮੈਂ ਸ਼ਾਇਦ ਪਹਿਲਾਂ ਵੀ ਆਪ ਜੀ ਨਾਲ ਬੇਨਤੀਆਂ ਸਾਂਝੀਆਂ ਕੀਤੀਆਂ ਸਨ ਗੁਰਮੁਖ ਪਿਆਰਿਓ, ਕਿ ਬਾਬਾ ਅਤਰ ਸਿੰਘ ਜੀ ਮਹਾਂਪੁਰਖ ਮਸਤੂਆਣਾ ਸਾਹਿਬ ਵਾਲੇ ਇੱਕ ਵਾਰ ਕਹਿੰਦੇ ਮਸਤੂਆਣਾ ਸਾਹਿਬ ਤੋਂ ਤੁਰ ਪਏ ਤੇ ਬਾਬਾ ਗੁਲਾਬ ਸਿੰਘ ਜੀ ਨੂੰ ਨਾਲ ਲੈ ਕੇ, ਤੇ ਬਾਬਾ ਗੁਲਾਬ ਸਿੰਘ ਜੀ ਨੇ ਕਹਿੰਦੇ ਬਿਨਾਂ ਕੋਈ ਸਵਾਲ ਕੀਤੇ ਉਹਨਾਂ ਦੇ ਨਾਲ ਤੁਰਨ ਦੀ ਜਿਹੜੀ ਹੈ ਬਿਲਕੁਲ ਅੰਦਰ ਠਾਣ ਲਈ, ਤੁਰੇ ਜਾ ਰਹੇ ਨੇ। ਸੰਗਰੂਰ ਤੋਂ ਰੇਲ ਗੱਡੀ ਚੜ੍ਹੇ, ਕਹਿੰਦੇ ਲੁਧਿਆਣੇ ਆ ਗਏ, ਲੁਧਿਆਣੇ ਤੋਂ ਦੁਬਾਰਾ ਫੇਰ ਗੱਡੀ ਬਦਲੀ ਤੇ ਫਿਰ ਅੰਮ੍ਰਿਤਸਰ ਸਾਹਿਬ ਨੂੰ, ਕਿਉਂਕਿ ਸਤਿਗੁਰਾਂ ਨੇ ਪੋਠੋਹਾਰ ਜਾਣਾ ਸੀ ਪਾਕਿਸਤਾਨ ਦੇ ਵਿੱਚ। ਤੇ ਗੁਰਮੁਖ ਪਿਆਰਿਓ, ਕਹਿੰਦੇ ਗੱਡੀ ਦੇ ਵਿੱਚ ਬੈਠੇ ਨੇ ਤੇ ਹਲਕਾ ਜਿਹਾ ਹੱਥ ਵੱਜਿਆ ਬਾਬਾ ਗੁਲਾਬ ਸਿੰਘ ਜੀ ਦਾ ਤੇ ਗੀਝੇ ਦੇ ਵਿੱਚ ਕਹਿੰਦੇ ਕੁਝ ਖੜਕ ਪਿਆ। ਤੇ ਬਾਬਾ ਅਤਰ ਸਿੰਘ ਜੀ ਕਹਿੰਦੇ ਨੇ, ਕਹਿੰਦੇ ਭਾਈ ਇਹ ਦੱਸੋ ਵੀ ਤੁਹਾਡੇ ਗੀਝੇ ਵਿੱਚ ਕੀ ਹੈ? ਬਾਬਾ ਗੁਲਾਬ ਸਿੰਘ ਜੀ ਕਹਿੰਦੇ, ਮਹਾਂਪੁਰਖੋ, ਥੋੜ੍ਹੀ ਜਿਹੀ ਮਾਇਆ ਨਾਲ ਲੈ ਕੇ ਆਇਆ ਤਾਂ ਜੋ ਕੋਈ ਜ਼ਰੂਰਤ ਨਾ ਪੈ ਜੇ। ਕਹਿੰਦੇ ਭਲਿਆ, ਇਸ ਕਰਕੇ ਇਹਨੂੰ ਤਾਂ ਕਹਿੰਦੇ ਆਪਾਂ ਛੱਡ ਕੇ ਆਇਆ ਦੂਰ, ਕਹਿੰਦੇ ਤੂੰ ਫੇਰ ਨਾਲ ਚੱਕ ਲਿਆਇਆ। ਕਹਿੰਦੇ ਲਿਆ ਉਰਾਂ ਫੜਾ। ਉਹੀ ਸਹਿ ਸੁਭਾਈ ਬਚਨ ਕਰਤੇ ਸੀ ਮਹਾਂਪੁਰਖਾਂ ਨੇ ਵੀ ਆਪਾਂ ਜਾਣਾ, ਕੋਈ ਮੋੜ ਕੇ ਸਵਾਲ ਨਹੀਂ ਸੀ ਕਰਦਾ ਹੁੰਦਾ ਮਹਾਂਪੁਰਖ ਕਿੱਥੇ ਜਾਣਾ, ਕਦੋਂ ਆਵਾਂਗੇ, ਕੀ ਹੋਏਗਾ। ਤੇ ਮਹਾਂਪੁਰਖਾਂ ਨੇ ਜਦੋਂ ਉੱਥੋਂ ਤੁਰ ਪਏ ਤੇ ਬਾਬਾ ਗੁਲਾਬ ਸਿੰਘ ਜੀ ਨੇ ਪੈਸਿਆਂ ਦੀ ਥੈਲੀ ਨਾਲ ਚੱਕ ਲਈ ਸੀ। ਤੇ ਬਾਬਾ ਅਤਰ ਸਿੰਘ ਜੀ ਨੇ ਉਹ ਥੈਲੀ ਨੂੰ ਫੜਿਆ, ਰੇਲ ਗੱਡੀ ਦੀ ਟਾਕੀ ਵਿੱਚੋਂ ਵਗਾ ਕੇ ਬਾਹਰ ਮਾਰੀ। ਕਹਿੰਦੇ ਭਲਿਆ, ਇਹ ਚੀਜ਼ਾਂ ਤੋਂ ਆਪਾਂ ਦੂਰ ਆਏ ਹਾਂ, ਕਹਿੰਦੇ ਤੂੰ ਨਾਲ ਚੱਕ ਲਿਆਇਆ। ਕਿਉਂਕਿ ਜਿਹੜੇ ਰੱਬ ਦੇ ਪਿਆਰੇ ਹੁੰਦੇ ਆ ਉਹਨਾਂ ਨੂੰ ਮੋਹ ਮਾਇਆ ਨਾਲ ਬਿਲਕੁਲ ਪਿਆਰ ਨਹੀਂ ਹੁੰਦਾ। ਸਾਧ ਸੰਗਤ, ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ, ਇਹ ਆਪਾਂ ਪੜ੍ਹਦੇ ਹਾਂ ਨਾ, ਕਿਉਂਕਿ ਜਿਹੜੀ ਮਾਇਆ ਹੈ ਨਾ, ਉਹ ਜਿਹੜੇ ਪਰਮਾਤਮਾ ਦੇ ਦਾਸ ਬਣ ਜਾਂਦੇ ਨੇ, ਇਹ ਮਾਇਆ ਉਹਨਾਂ ਦੀ ਦਾਸੀ ਬਣ ਜਾਂਦੀ ਹੈ। ਕਹਿੰਦੇ ਇਹ ਉਹਨਾਂ ਦੀ ਕਾਰ ਕਮਾਉਂਦੀ ਹੈ, ਚਾਕਰੀ ਕਰਦੀ ਹੈ, ਜਿਹੜੇ ਪਰਮਾਤਮਾ ਦੇ ਹੋ ਜਾਂਦੇ ਨੇ।
ਮੈਂ ਬੇਨਤੀ ਕਰ ਰਿਹਾ ਸੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲੀ ਵਾਰ ਵਿਸਾਖੀ ਤੇ ਸੰਗਤਾਂ ਨੂੰ ਇਹ ਚੀਜ਼ ਦਿੱਤੀ, ਜੀਵਨ ਜਾਚ ਦਿੱਤੀ ਕਿ ਖਾਲਸਾ ਜਿਹੜਾ ਨਾ ਮੋਹ ਮਾਇਆ ਤੋਂ ਦੂਰ ਸਤਿਗੁਰੂ ਤੋਂ ਸਿੱਖਿਆ ਲੈ ਕੇ ਰਹੇਗਾ। ਕਹਿੰਦੇ ਉਹੀ ਮੇਰਾ ਤੇਜ਼ ਪ੍ਰਤਾਪ ਜਿਹੜਾ ਹੈ ਐਕਸੈਪਟ ਕਰੇਗਾ, ਉਹਦੇ ਅੰਦਰ ਮੇਰਾ ਪ੍ਰਤਾਪ ਹੋਏਗਾ। ਸਤਿਗੁਰੂ ਕਹਿੰਦੇ ਨੇ, ਜਬ ਇਹ ਗਹਿ ਵਿਪਰਨ ਕੀ ਰੀਤ ਤਉ ਮੈਂ ਨਾ ਕਰੂੰ ਇਨਕੀ ਪ੍ਰਤੀਤ। ਕਹਿੰਦੇ ਜਦੋਂ ਇਹ ਵਿਪਰਾਂ ਵਾਲੀ ਰੀਤ ਕਰਨਗੇ, ਕਹਿੰਦੇ ਫਿਰ ਮੈਂ ਇਹਨਾਂ ਤੇ ਯਕੀਨ ਨਹੀਂ ਕਰ ਸਕਦਾ। ਹੁਣ ਇੱਥੇ ਗੱਲ ਕੀ ਹੈ, ਅੱਜ ਸੰਸਾਰ ਦੀ ਹਾਲਤ ਆਪਾਂ ਸਾਰੇ ਵੇਖਦੇ ਹਾਂ। ਸਾਧ ਸੰਗਤ, ਕੱਲ੍ਹ ਸ਼ਾਇਦ ਕੋਈ ਹੋਇਆ ਟ੍ਰੈਜਡੀ, ਇਕੱਤੀ ਮਾਰਚ ਸੀ ਕੱਲ੍ਹ ਸ਼ਾਇਦ ਮੇਰੇ ਖਿਆਲ ਦੇ ਵਿੱਚ ਕੋਈ ਲੇਖਾ ਜੋਖਾ ਹੁੰਦਾ ਸਰਕਾਰਾਂ ਦਾ ਅਤੇ ਹੋਰ ਬਹੁਤ ਸਾਰੇ ਅਦਾਰਿਆਂ ਦਾ, ਜਿਨ੍ਹਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੀ ਛੋਟ ਦਿੱਤੀ ਜਾਂਦੀ ਹੈ ਕੁਝ ਚੀਜ਼ਾਂ ਦੇ ਵਾਸਤੇ। ਅਤੇ ਕੁਝ ਲੋਕਾਂ ਨੇ ਕੱਲ੍ਹ ਸ਼ਰਾਬ ਦੀਆਂ ਪੇਟੀਆਂ ਮੈਂ ਬਾਜ਼ਾਰ ਵਿੱਚੋਂ ਲੰਘਿਆ ਵੇਖ ਰਿਹਾ ਸੀ ਅਤੇ ਪੇਟੀਆਂ 'ਤੇ ਪੇਟੀਆਂ ਲੋਕਾਂ ਨੇ ਪੈਸੇ ਉਧਾਰ ਚੱਕ ਚੱਕ ਕੇ ਸ਼ਰਾਬਾਂ ਖਰੀਦ ਲਈਆਂ। ਕਾਹਦੇ ਵਾਸਤੇ? ਕਿ ਸ਼ਰਾਬ ਸਸਤੀ ਹੈ। ਪਰ ਲੋਕਾਂ ਕੋਲੇ ਵਿਕਾਰ ਕਮਾਉਣ ਦੇ ਲਈ ਸਮਾਂ ਹੈ, ਪਰ ਗੁਰੂ ਕੋਲੇ ਜਾਣ ਦਾ ਨਹੀਂ, ਗੁਰੂ ਦੀ ਸਿੱਖਿਆ ਨੂੰ ਕਮਾਉਣ, ਇਹ ਤਾਂ ਜੀ ਕਹਿੰਦੇ ਬਹੁਤ ਔਖਾ ਹੈ। ਜਦ ਕਿ ਸ਼ਰਾਬ ਦੀ ਬੋਤਲ 'ਤੇ ਲਿਖਿਆ ਹੋਇਆ ਸਿਹਤ ਲਈ ਹਾਨੀਕਾਰਕ ਹੈ, ਪਰ ਫਿਰ ਵੀ ਮਨੁੱਖ ਉਹਨੂੰ ਲੈ ਕੇ, ਖਰੀਦ ਕੇ, ਪੀ ਕੇ ਆਪਣੇ ਆਪ ਨੂੰ ਸਜ਼ਾ ਦੇ ਰਿਹਾ, ਆਪਣੇ ਪਰਿਵਾਰ ਨੂੰ ਜਿਹੜਾ ਹੈ ਸਜ਼ਾ ਦੇ ਰਿਹਾ ਹੈ, ਆਪਣੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਦਾ ਗਲਾ ਘੁੱਟ ਕੇ ਇਹ ਸ਼ਰਾਬ ਪੀ ਰਿਹਾ ਹੈ। ਦੂਜੀ ਬੇਨਤੀ ਸਾਧ ਸੰਗਤ, ਜੇ ਕੋਈ ਚੰਗਾ ਕੰਮ ਕਰਨਾ ਹੋਵੇ ਨਾ, ਕਿਤੇ ਕੁਝ ਵੀ ਕਰਨਾ ਹੋਵੇ ਜਾਂ ਕੋਈ ਸਮਾਜ ਸੇਵਾ ਦਾ ਕੰਮ ਕਰਨਾ ਹੋਵੇ, ਨਾ ਜੀ ਪੈਸਾ ਕਿੱਥੇ, ਪੈਸਾ ਤੇ ਹੈ ਹੀ ਨਹੀਂ। ਸਾਧ ਸੰਗਤ, ਇੱਦਾਂ ਦੇ ਲੋਕ ਹੋ ਗਏ। ਹੁਣ ਅੱਜ ਗੱਲ ਕੀ ਹੈ ਵੀ ਗੁਰੂ ਘਰ ਸੁੰਨੇ ਨੇ, ਗੁਰਮਤਿ ਸਮਾਗਮ ਹੋ ਨਹੀਂ ਰਹੇ, ਰੇਲਵੇ ਸਟੇਸ਼ਨਾਂ ਤੇ, ਹਸਪਤਾਲਾਂ ਦੇ ਵਿੱਚ, ਹੋਰ ਬਾਕੀ ਚੀਜ਼ਾਂ ਦੇ ਵਿੱਚ ਭੀੜ ਬਹੁਤ ਜ਼ਿਆਦਾ ਹੈ। ਕਿਉਂਕਿ ਲੋਕ ਲੋਕ ਜਿਹੜੇ ਨੇ ਇਸ ਗੱਲ ਦਾ ਸਬੂਤ ਹੈ ਕਿ ਉਹ ਵਿਕਾਰਾਂ ਦੇ ਵਿੱਚ ਖਚਤ ਹੋ ਚੁੱਕੇ ਨੇ। ਹੌਸਪੀਟਲ ਬੰਦਾ ਤਾਂ ਜਾਂਦਾ ਜਦੋਂ ਵਿਕਾਰਾਂ ਦੇ ਵਿੱਚ ਪੈ ਕੇ ਆਪਣੇ ਜੀਵਨ ਸ਼ੈਲੀ ਦਾ, ਇਹ ਸਰੀਰ ਦਾ ਨਾਸ਼ ਕਰ ਲੈਂਦਾ, ਫਿਰ ਉਹਨੂੰ ਹੌਸਪੀਟਲ ਜਾਣਾ ਪੈਂਦਾ। ਅਤੇ ਜਿਹੜਾ ਗੁਰੂ ਨਾਲ ਜੁੜ ਜਾਏ ਤੇ ਸਤਿਗੁਰੂ ਇਹਨਾਂ ਚੀਜ਼ਾਂ ਤੋਂ ਤਾਂ ਖਹਿੜਾ ਹੀ ਛੁਡਾ ਦਿੰਦੇ ਨੇ। ਸਤਿਗੁਰੂ ਕਹਿੰਦੇ ਪਾਪ ਕਰੈ ਇਨ ਪੰਚਨ ਕੇ ਵਸ ਰੇ, ਇਹਨਾਂ ਪੰਜਾਂ ਦੇ ਅਧੀਨ ਹੋ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਨੇ ਕਾਮ ਸਰੀਰ ਦੇ ਲਈ ਬਹੁਤ ਜ਼ਰੂਰੀ ਹੈ। ਜੇਕਰ ਕਾਮ ਹੈ ਤੇ ਕਾਮ ਦੀ ਜਿਹੜੀ ਹੈ ਇਸਤੇਮਾਲਗੀ ਕਿਵੇਂ ਕਰਨੀ ਹੈ, ਤੇ ਇਹ ਸਤਿਗੁਰਾਂ ਨੇ ਦੱਸਿਆ ਸਮੇਂ-ਸਮੇਂ ਤੇ। ਜਦੋਂ ਇਹਦੀ ਅਧੀਨਤਾ ਜ਼ਿਆਦਾ ਹੋ ਜਾਏ ਤੇ ਫਿਰ ਅੱਜ ਰੇਪ ਵਰਗੇ ਕੇਸ ਜਿਹੜੇ ਨੇ ਉਹ ਐਂ ਵਾਪਰ ਰਹੇ ਨੇ। ਜਦੋਂ ਕਾਮ ਦੇ ਅਧੀਨ ਹੋਇਆ ਬੰਦਾ ਕਾਮ ਕ੍ਰੋਧ ਕ੍ਰੋਧ ਦੇ ਵਿੱਚ ਆ ਕੇ ਅਜਿਹੇ ਕਾਰਜ ਕਰ ਬੈਠਦਾ ਜਿਹਦੇ ਨਾਲ ਸਾਰੀ ਜ਼ਿੰਦਗੀ ਦਾ ਪਛਤਾਵਾ ਹੋ ਜਾਂਦਾ। ਕਾਮ ਕ੍ਰੋਧ ਲੋਭ ਮੋਹ, ਲੋਭ ਕੀ ਹੈ? ਮੇਰਾ ਜਿੰਨੇ ਕੋਲ ਹੈ ਮੈਂ ਸੈਟਿਸਫਾਈ ਨਹੀਂ, ਮੈਂ ਹੋਰ ਪ੍ਰਾਪਤ ਕਰਨਾ, ਹੋਰ ਹੋਰ, ਲੋਭ ਮੋਹ, ਮੋਹ ਦੇ ਵਿੱਚ ਪਿਆ ਬੰਦਾ ਵੱਡੇ ਤੋਂ ਵੱਡੇ ਕਾਰਜ ਕਰ ਦਿੰਦਾ ਹੈ। ਤੇ ਸਾਧ ਸੰਗਤ ਮੋਹ ਦਾ ਮਾਰਿਆ ਹੋਇਆ ਕਹਿੰਦੇ ਕਈ ਵਾਰੀ ਆਪਣਾ ਨੁਕਸਾਨ ਵੀ ਕਰ ਬੈਠਦਾ ਹੈ।
ਹੰਕਾਰ ਦੇ ਵਿੱਚ ਆ ਕੇ ਕਹਿੰਦੇ ਆਪਣਾ ਨੁਕਸਾਨ ਕਰਦਾ, ਨਾਲੇ ਦੂਜੇ ਦਾ ਨੁਕਸਾਨ ਕਰਦਾ। ਅੱਜ ਮੈਂ ਕਈ ਘਟਨਾਵਾਂ ਆਪਾਂ ਵੇਖਦੇ ਹਾਂ, ਗੱਡੀਆਂ ਭਜਾ ਕੇ ਤੇ ਰੇਸਾਂ ਲਾਉਣੀਆਂ, ਟਰੈਕਟਰਾਂ ਦੇ ਸਟੰਟ ਕਰਨੇ, ਤੇ ਉਹ ਕਾਹਦੇ ਲਈ? ਉਹ ਹੰਕਾਰ ਹੀ ਹੈ ਜੀ ਨਿਰਾ। ਤੇ ਬੰਦਾ ਕਹਿੰਦਾ ਮੈਂ ਘੱਟ ਨਾ ਰਹਿ ਜਾਂ ਕਿਤੇ, ਕੋਈ ਮੇਰੇ ਦਰਾਂ ਮੂਹਰੋਂ ਲੰਘ ਗਿਆ, ਕਿਉਂ ਲੰਘ ਗਿਆ? ਕੋਈ ਗੱਡੀ ਲੈ ਕੇ ਲੰਘ ਗਿਆ, ਕਿਉਂ ਲੰਘ ਗਿਆ? ਮੈਂ ਤੇ ਆਪ ਐਡੀ ਗੱਡੀ ਲਊਂਗਾ, ਐਡਾ ਬਿਜ਼ਨਸ ਵਧਾਊਂਗਾ, ਇਹ ਸਭ ਕੁਝ ਭਾਵੇਂ ਕਰਜ਼ਾ ਲੈ ਕੇ ਅੱਡੀਆਂ ਚੱਕ ਕੇ ਫਾਹਾ ਲੈਣ ਵਾਲੀ ਗੱਲ। ਉਹ ਕੀ ਹੈ? ਹੰਕਾਰ ਹੈ, ਇੱਕ ਫੋਕਾ ਵਿਖਾਵਾ, ਤੇ ਇਨਸਾਨ ਨੂੰ ਇਹਨਾਂ ਚੀਜ਼ਾਂ ਨੇ ਖਤਮ ਕਰ ਦਿੱਤਾ, ਇਹਨਾਂ ਚੀਜ਼ਾਂ ਨੇ ਮਾਰ ਦਿੱਤਾ। ਮੇਰੇ ਸਤਿਗੁਰੂ ਕਹਿੰਦੇ ਨੇ ਇਹੀ ਚੀਜ਼ਾਂ ਨੂੰ ਤੇ ਛੱਡਣਾ ਸੀ ਤੇ ਭਲਿਆ ਤੂੰ ਇਹੀ ਚੀਜ਼ਾਂ ਨੂੰ ਛੱਡ ਨਹੀਂ ਸਕਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵਿਸਾਖੀ ਤੇ ਸੰਗਤਾਂ ਨੂੰ ਇਹ ਉਪਦੇਸ਼ ਦਿੱਤਾ ਸੀ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਕਿ ਮੇਰਾ ਖਾਲਸਾ ਇਹਨਾਂ ਚੀਜ਼ਾਂ ਤੋਂ ਨਿਰਲੇਪ ਰਹੇਗਾ। ਤੇ ਮੈਂ ਬੇਨਤੀ ਕਰਾਂ ਵੀ ਹਰ ਇੱਕ ਇੱਛਾ ਉਦੋਂ ਪੂਰੀ ਹੁੰਦੀ ਹੈ ਜਦੋਂ ਆਪਾਂ ਸਤਿਗੁਰੂ ਦੀ ਗੱਲ ਨੂੰ ਮੰਨੀਏ, ਪਾਤਸ਼ਾਹ ਦੀ ਗੱਲ ਨੂੰ ਮੰਨੀਏ। ਕਰਨ ਕਰਾਵਨ ਸ਼ਰਨ ਪਰਿਆ, ਜਿਹੜਾ ਮਨੁੱਖ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਦੀ ਸ਼ਰਨ ਪੈ ਜਾਂਦਾ, ਸਭ ਕੁਝ ਕਰਨ ਦੇ, ਸਭ ਕੁਝ ਕਰਾਉਣ ਦੀ ਤਾਕਤ ਵਾਲਾ ਹੋ ਜਾਂਦਾ ਹੈ। ਮੇਰੇ ਸਤਿਗੁਰੂ ਨੂੰ ਐਸੀ ਸਮਰੱਥਾ, ਐਸੀ ਤਾਕਤ ਬਖਸ਼ ਦਿੰਦੇ ਨੇ, ਸਾਰੀਆਂ ਜਿਹੜੀਆਂ ਝੋਲੀਆਂ ਨੇ ਉਹਦੀਆਂ ਖੁਸ਼ੀਆਂ ਨਾਲ ਭਰ ਦਿੰਦੇ ਨੇ। ਵਿਸਾਖੀ ਆ ਰਹੀ ਹੈ, ਸਹਿਜਧਾਰੀ ਹੋਈਏ, ਗੁਰੂ ਵਾਲੇ ਬਣੀਏ, ਗੁਰੂ ਦੇ ਗੁਣਾਂ ਨੂੰ ਜੀਵਨ ਦੇ ਵਿੱਚ ਲਾਗੂ ਕਰਕੇ ਤੁਰਨ ਦੀ ਕੋਸ਼ਿਸ਼ ਕਰਦੇ ਹੋ। ਤੇ ਗੁਰੂ ਘਰ ਬੈਠੀ ਸੰਗਤ ਨੂੰ ਅਸੀਂ ਵੇਖਦੇ ਹਾਂ, ਉਹਨਾਂ ਵਿੱਚੋਂ ਇੱਕ ਦੋ ਹੁੰਦੇ ਨੇ ਸੁਣਨ ਵਾਲੇ, ਮੰਨਣ ਵਾਲੇ ਨਹੀਂ, ਬਹੁਤੇ ਉਹ ਹੁੰਦੇ ਨੇ ਬੈਠ ਤੇ ਜਾਂਦੇ ਨੇ, ਸੁਣਨਾ ਸੁਣਾਉਣਾ ਉਹਨਾਂ ਨੇ ਆਪਣੇ ਮਰਜ਼ੀ ਮਰਜ਼ੀ ਕਰਨੀ ਹੁੰਦੀ ਹੈ। ਸੋ ਆਪਾਂ ਸੁਣੀਏ ਵੀ, ਬੈਠੀਏ, ਗੁਰਮਤਿ ਸਮਾਗਮ ਹੁੰਦੇ ਨੇ, ਉਹਨਾਂ ਦੇ ਵਿੱਚੋਂ ਲਾਹਾ ਪ੍ਰਾਪਤ ਕਰੀਏ। ਸਾਧ ਸੰਗਤ, ਤਦ ਫਾਇਦਾ ਹੈ ਸਾਡੇ ਜੀਵਨ ਦਾ, ਤੇ ਨਹੀਂ ਫਿਰ ਕੋਈ ਫਾਇਦਾ ਨਹੀਂ। ਫਿਰ ਤੇ ਭਾਵੇਂ ਆਪਾਂ ਕਹਿੰਦੇ ਹਾਂ ਨਾ ਕਿ ਜਿਹੋ ਜਿਹੀ ਆਪਾਂ ਮੱਝ ਮੂਹਰੇ ਬੀਨ ਵਜਾਈ, ਜਿਹੋ ਜਿਹੀ ਨਾ ਵਜਾਈ, ਜਦੋਂ ਸੁਣਨਾ ਤੇ ਹੈ ਨਹੀਂ, ਮੰਨਣੀ ਤੇ ਹੈ ਨਹੀਂ ਆਪਾਂ। ਸੋ ਇਸ ਕਰਕੇ ਇੱਕ ਇੱਕ ਚੀਜ਼ ਨੂੰ, ਬਹੁਤਾ ਜ਼ਿਆਦਾ ਨਹੀਂ, ਇੱਕ ਇੱਕ ਚੀਜ਼ ਨੂੰ ਧਾਰਨ ਕਰੀਏ, ਮੰਨੀਏ, ਤੇ ਸ਼ਾਇਦ ਵਿਕਾਰਾਂ ਤੋਂ ਸਾਡੀ ਖੁਲਾਸੀ ਹੋ ਜਾਏ। ਸਤਿਗੁਰੂ ਬਾਕੀ ਆਪ ਹੀ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।